ਭਗਤ ਰਾਮਾਨੰਦ ਜੀ ਨੂੰ ਪ੍ਰਸ਼ਾਦ ਛਕਾਇਆ। ਜਦੋਂ ਪ੍ਰਸ਼ਾਦਾ ਛਕਾਇਆ, ਧਿਆਨ ਨਾ ਲੱਗੇ ਰਾਮਾਨੰਦ ਦਾ, ਕੁੰਨਾਂ ਹੀ ਕੁੰਨਾਂ ਦੱਸਣ ਚਮਿਆਰਾਂ ਦੀਆਂ। ਇਹਨੂੰ ਫਿਰ ਸਾਰੇ ਬ੍ਰਹਮਚਾਰੀ ਬੁਲਾਏ, ਕਹਿੰਦੇ ਦੱਸੋ ਵੀ ਕਿਹਦਾ ਅੰਨ ਲਿਆ ਕੇ ਮੈਨੂੰ ਖਵਾਇਆ? ਇਹ ਕਹਿਣ ਸੱਚ ਦੱਸਦਾ ਕਿ ਮਹਾਰਾਜ ਸੰਤੋਖਾ ਨਾਮੇ ਠੇਕੇਦਾਰ ਹੋਇਆ, ਉਸ ਨੂੰ ਮਹਾਰਾਜ ਬੇਨਤੀ ਕੀਤੀ ਸੀ, ਉਸ ਦਾ ਭੋਜਨ ਛਕਾਇਆ। ਕਹਿਣ ਲੱਗੇ ਜਾ ਕੇ ਪੁੱਛ ਕੇ ਆਓ ਉਹਦੀ ਕੀ ਕਾਮਨਾ ਸੀ। ਜੋ ਪੁੱਛਣ ਵਾਸਤੇ ਗਏ ਜੀ, ਕਹਿੰਦੇ ਮੇਰੇ ਪੁੱਤਰ ਨਹੀਂ ਹੈ। ਫਿਰ ਰਾਮਾਨੰਦ ਕਹਿੰਦਾ ਪੁੱਤਰ ਤਾਂ ਤੁਹਾਨੂੰ ਹੀ ਬਣਨਾ ਪਊ, ਮੈਂ ਨਹੀਂ ਬਣਨਾ। ਰਵਿਦਾਸ ਕਹਿੰਦਾ ਬਾਬਾ ਮੈਂ ਤੇਰਾ ਸਰਾਫ ਤਾਂ ਸਹਾਰ ਲੈਣਾ, ਉਹਦੇ ਘਰ ਜੰਮ ਪੈਣਾ, ਪਰ ਮੇਰਾ ਉਸ ਜਨਮ 'ਚ ਹੀ ਮੇਰੀ ਮੁਕਤੀ ਹੋ ਜੇ। ਕਹਿਣ ਲੱਗੇ ਚੰਗਾ, ਉਸੇ ਜਨਮ 'ਚ ਹੀ ਨਿਹਾਲ ਹੋ ਜਾਏਗਾ। ਇਉਂ ਰਾਮਾਨੰਦ ਜੀ ਦੇ ਸਰਾਫ ਕਰਕੇ ਰਵਿਦਾਸ ਜੀ ਸੰਤੋਖੇ ਉਸ ਚਮਿਆਰ ਦੇ ਘਰ ਜਨਮ ਧਾਰਿਆ ਤੇ ਫਿਰ ਚਮਿਆਰੀਆ ਦੁੱਧ ਨਾ ਚੁੰਗਣ। ਰਾਮਾਨੰਦ ਨੇ ਆ ਕੇ ਉਪਦੇਸ਼ ਦਿੱਤਾ, ਕਹਿੰਦੇ ਕੁਛ ਨਹੀਂ ਤੇਰਾ ਵਿਗੜਦਾ, ਹੁਣ ਸਿਮਰਨ ਕਰ, ਨਾਮ ਦਾ ਉਪਦੇਸ਼ ਦੇ।